ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਾਵਰਫੁਲ ਰੈਮਡੀ ਦੱਸਣ ਜਾ ਰਹੀ ਹਾਂ। ਉਹਦੇ ਵਾਸਤੇ ਤੁਹਾਨੂੰ ਚਾਹੀਦਾ ਇੱਕ ਤੇਜ ਪੱਤਾ। ਇਸ ਤਰੀਕੇ ਦਾ ਤੇਜ ਪੱਤਾ ਲੈ ਲੈਣਾ। ਇਹ ਚੀਜ਼ ਕਿਸ ਲਈ ਕਰਨੀ ਹੈ, ਕਿਵੇਂ ਕਰਨੀ ਹੈ, ਇਹ ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸੂੰਗੀ। ਵੀਡੀਓ ਨੂੰ ਸਕਿਪ ਨਾ ਕਰਨਾ, ਕਿਉਂਕਿ ਪੰਦਰਾਂ ਤਰੀਕ ਤੱਕ ਮੈਂ ਤੁਹਾਨੂੰ ਦੱਸਿਆ ਵੀ ਇਹ ਚੀਜ਼ਾਂ ਨੂੰ ਅਗਰ ਤੁਸੀਂ ਕਰੋਗੇ ਤਾਂ ਆਉਣ ਵਾਲਾ ਜਿਹੜਾ ਤੁਹਾਡੇ ਵਾਸਤੇ ਅਗਲਾ ਸਾਲ ਹੈ ਨਾ, ਜਾਂ ਪੰਦਰਾਂ ਦਸੰਬਰ ਤੋਂ ਬਾਅਦ ਜਿਹੜੇ ਵੀ ਭੈਣ ਭਰਾ ਚਾਹੁੰਦੇ ਨੇ ਸਾਡੇ ਘਰ ਦੇ ਵਿੱਚ ਬਰਕਤਾਂ ਰਹਿਣ, ਸਾਡੇ ਘਰ ਦੇ ਵਿੱਚ ਗਰੀਬੀ, ਕਲੇਸ਼, ਜੋ ਵੀ ਸਾਡੇ ਘਰ ਦੇ ਵਿੱਚ ਦੁਵਿਧਾ ਹੈਗੀ, ਜੰਤਰ ਤੰਤਰ, ਜਾਦੂ ਟੂਣਾ ਕੁਝ ਵੀ ਹੈ, ਕਿਉਂਕਿ ਇਹ ਤੁਹਾਡੇ ਮਨ ਦੀ ਪੋਜ਼ਿਟਿਵਿਟੀ ਹੈ। ਮਨ ਤੁਹਾਡਾ ਜਦੋਂ ਯੂਨੀਵਰਸ ਨੂੰ ਕਹਿੰਦੇ ਇੱਕ ਸੰਦੇਸ਼ ਦੇਣਾ, ਯੂਨੀਵਰਸ ਕੀ ਹੈ? ਬ੍ਰਹਿਮੰਡ। ਬ੍ਰਹਿਮੰਡ ਜਦੋਂ ਆਪਾਂ ਕੋਈ ਸਿਮਰਨ ਕਰਦੇ ਆ ਜਾਂ ਸਾਧਨਾ ਕਰਦੇ ਆ ਜਾਂ ਕੋਈ ਆਪਣਾ ਬਿਜ਼ਨਸ ਕਰਦੇ ਆ, ਰੁਜ਼ਗਾਰ ਕਰਦੇ, ਕੁਝ ਵੀ ਕਰਦੇ ਆ, ਤਾਂ ਉਹ ਆਪਣੇ ਮਨ ਤੇ ਦਿਮਾਗ ਦੇ ਕੰਟਰੋਲ ਨਾਲ ਹੀ ਆਪਾਂ ਉਸ ਚੀਜ਼ ਨੂੰ ਕਰਦੇ ਆ। ਤਾਂ ਇਹ ਚੀਜ਼ਾਂ ਵੀ ਉਹੀ ਨੇਗੀਆਂ ਜਿਹੜਾ ਭੈਣ ਭਰਾ ਵਿਸ਼ਵਾਸ ਦੇ ਨਾਲ ਕਰੇਗਾ। ਦੇਖੋ, ਬਹੁਤ ਭੈਣ ਭਰਾਵਾਂ ਦੇ ਤੁਸੀਂ ਕਮੈਂਟ ਪੜ੍ਹੇ ਹੋਣਗੇ ਕਿ ਜਿਹੜੇ ਆਪਣੇ ਨਾਲ ਜਦੋਂ ਦੇ ਜੁੜੇ ਨੇ ਤੇ ਜਿਹੜੀ ਚੀਜ਼ ਮੈਂ ਦੱਸਦੀ ਹਾਂ ਉਹ ਕਰਦੇ ਨੇ, ਤਾਂ ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਪੋਜ਼ਿਟਿਵਿਟੀ, ਬਹੁਤ ਜ਼ਿਆਦਾ ਬਦਲਾਅ ਆਏਗਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਇਸ ਤਰੀਕੇ ਨਾਲ ਇੱਕ ਤੇਜ ਪੱਤਾ ਲੈ ਲੈਣਾ। ਇਹ ਇੱਕ ਮਸਾਲਾ ਹੀ ਹੈਗਾ। ਇਹਦੇ ਵਿੱਚ ਇੰਨੀ ਨੈਗੇਟਿਵਿਟੀ ਦੂਰ ਕਰਨ ਵਾਸਤੇ, ਜਿਵੇਂ ਕਿ ਕੀਟਾਣੂ, ਵਾਇਰਸ ਜੋ ਵੀ ਆਪਣੇ ਹੁੰਦੇ ਆ, ਉਹਨੂੰ ਪਾਵਰ ਹੈ ਇਹਦੇ ਵਿੱਚ ਇੱਕ ਤਰ੍ਹਾਂ ਦੀ, ਹੈ ਨਾ। ਜਿਹੜਾ ਆਪਾਂ ਲੌਂਗ ਕਹਿ ਦਿੰਦੇ ਆ, ਇਲਾਇਚੀ ਕਹਿ ਦਿੰਦੇ ਆ, ਲਸਣ ਕਹਿ ਦਿੰਦੇ ਆ ਨਾ, ਇਹ ਚੀਜ਼ਾਂ ਤੁਹਾਡੇ ਜਿਹੜੇ ਵਾਇਰਸ ਨੇ, ਕੀਟਾਣੂ ਨੇ, ਨੈਗੇਟਿਵਿਟੀ ਹੈ, ਉਸ ਨੂੰ ਦੂਰ ਕਰਨ ਵਾਸਤੇ ਹੁੰਦੇ ਨੇ। ਦੇਖੋ, ਇਹ ਕੋਈ ਜਾਦੂ ਟੂਣਾ ਤੰਤਰ ਮੰਤਰ ਨਹੀਂ। ਅਗਰ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਕੋਈ ਤੰਤਰ ਵਿੱਦਿਆ ਨਹੀਂ, ਇਹ ਸਿਰਫ ਇੱਕ ਨੈਗੇਟਿਵਿਟੀ ਨੂੰ ਦੂਰ ਕਰਨ ਵਾਸਤੇ ਚੀਜ਼ ਹੈ। ਤਾਂ ਕਰਨਾ ਕੀ ਹੈ, ਤੁਸੀਂ ਨੇ ਇਸ ਤਰੀਕੇ ਦਾ ਇੱਕ ਪੱਤਾ ਲੈ ਲੈਣਾ ਤੇ ਕੋਈ ਵੀ ਤੁਸੀਂ ਨੇ ਜਾਂ ਤਾਂ ਗ੍ਰੀਨ ਜਾਂ ਫਿਰ ਰੈੱਡ ਪੈਨ ਲੈਣਾ, ਦੋਨਾਂ ਦੇ ਵਿੱਚੋਂ ਕੋਈ ਵੀ ਪੈਨ ਲੈ ਲਿਓ ਤੁਸੀਂ ਨਾ। ਤਾਂ ਤੁਸੀਂ ਉਸ ਦੇ ਨਾਲ ਕਰਨਾ ਕੀ ਹੈਗਾ, ਇੱਕ ਨਾ ਇਸ ਦੇ ਉੱਪਰ ਨਿਸ਼ਾਨ ਬਣਾਉਣਾ ਤੁਸੀਂ ਨੇ, ਜਿਵੇਂ ਆਪਾਂ ਆਠਾ ਬਣਾ ਦਿੰਦੇ ਹੁੰਦੇ ਆ, ਇਸ ਤਰੀਕੇ ਦਾ ਨਿਸ਼ਾਨ ਬਣਾਉਣਾ। ਤੇ ਦੋ ਲਾਈਨਾਂ ਤੁਸੀਂ ਨੇ ਇਹਦੇ ਵਿੱਚ ਖਿੱਚ ਦੇਣੀਆਂ ਨੇ, ਦੋ ਲਾਈਨਾਂ ਇਸ ਦੇ ਵਿੱਚ, ਇਸ ਤਰੀਕੇ ਨਾਲ ਤੁਸੀਂ ਨੇ ਕਰਨਾ। ਤੇ ਇਹਦੀ ਦੂਸਰੀ ਸਾਈਡ, ਜਿਹੜੀ ਉਲਟੀ ਸਾਈਡ ਹੈਗੀ, ਉਹਤੇ ਤੁਸੀਂ ਨੇ ਕੀ ਕਰਨਾ, ਇੱਥੇ ਆਪਣਾ ਲਿਖਣਾ ਹੈ ਨਾਮ, ਜੋ ਵੀ ਤੁਹਾਡਾ ਨਾਮ ਹੈ, ਨੀਚੇ ਲਿਖਣਾ ਹੈ ਡੇਟ ਆਫ ਬਰਥ, ਜਿਹੜੀ ਵੀ ਤੁਹਾਡੀ ਡੇਟ ਆਫ ਬਰਥ ਹੈਗੀ, ਦੋਨੋਂ ਤੁਸੀਂ ਨੇ ਲਿਖ ਲੈਣੀਆਂ ਨੇ। ਉਸ ਤੋਂ ਬਾਅਦ ਫਿਰ ਇਹਦਾ ਕੀ ਕਰਨਾ ਹੈ, ਇਸ ਨੂੰ ਤੁਸੀਂ ਨੇ ਕਿਸੇ ਵੀ ਇਸ ਤਰੀਕੇ ਦੇ ਬਰਤਨ ਦੇ ਵਿੱਚ ਰੱਖ ਲਓ, ਮਿੱਟੀ ਦੇ ਵਿੱਚ ਰੱਖ ਲਓ, ਇਦਾਂ ਦੇ ਵਿੱਚ ਰੱਖ ਲਓ। ਦੇਖੋ, ਬਹੁਤ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ ਜਿਹੜੇ ਫੋਰਨ ਤੋਂ ਨੇ, ਉਹ ਕਹਿੰਦੇ ਨੇ ਵੀ ਸਾਡੇ ਇਦਾਂ ਨਾ ਸਾਨੂੰ ਔਖਾ ਹੋ ਜਾਂਦਾ, ਤਾਂ ਤੁਸੀਂ ਇਸ ਚੀਜ਼ ਨੂੰ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਤਾਂ ਤੁਸੀਂ ਮਾਚਿਸ ਜਲਾਉਣੀ ਆ ਤੇ ਇਸ ਨੂੰ ਆਪਾਂ ਨੇ ਅੱਗ ਲਗਾ ਦੇਣੀ ਆ ਇਸ ਤਰੀਕੇ ਨਾਲ। ਇਹਨੂੰ ਚੰਗੇ ਤਰੀਕੇ ਨਾਲ ਸਾਰੇ ਨੂੰ ਆਪਾਂ ਨੇ ਜਲਾ ਲੈਣਾ, ਕਿਉਂਕਿ ਥੋੜਾ ਜਿਹਾ ਨਾ ਹੁਣ ਮੌਸਮ ਦੇ ਖਰਾਬੀ ਕਰਕੇ ਜਲਦਾ ਘੱਟ ਹੈ, ਤਾਂ ਇਹਨੂੰ ਫੋਲਡ ਜਿਹਾ ਕਰਕੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਜਲਾ ਲੈਣਾ ਹੈਗਾ।
ਜਦੋਂ ਇਹ ਇਸ ਤਰੀਕੇ ਨਾਲ ਜਲ ਜੇ, ਇਹਦੀ ਰਾਖ ਬਣ ਜੇ ਨਾ, ਤਾਂ ਆਪਣੇ ਬਾਹਰ ਆਂਗਣ ਦੇ ਵਿੱਚ ਜਾਓ, ਜਿਹੜਾ ਵਿਹੜਾ ਆਪਾਂ ਕਹਿ ਦਿੰਦੇ ਆ ਨਾ, ਤਾਂ ਤੁਸੀਂ ਆਪਣੇ ਮੇਨ ਗੇਟ ਦੇ ਉੱਥੇ ਜਗ੍ਹਾ ਤੇ ਜਾਓ ਤੇ ਤੁਸੀਂ ਇਸ ਨੂੰ ਫੂਕ ਮਾਰ ਕੇ ਉਡਾ ਦਿਓ। ਤੇ ਆਪਣੇ ਮਨ ਦੇ ਵਿੱਚ ਉਸ ਤੋਂ ਪਹਿਲਾਂ ਤੁਸੀਂ ਨੇ ਸੋਚਣਾ ਵੀ ਜਿਵੇਂ ਕਿ ਯੂਨੀਵਰਸ ਨੂੰ, ਬ੍ਰਹਿਮੰਡ ਨੂੰ ਤੁਸੀਂ ਸੰਦੇਸ਼ ਦੇਣਾ, ਇੱਕ ਆਪਣੇ ਮਨ ਨੂੰ ਇੱਕ ਪੋਜ਼ਿਟਿਵਿਟੀ ਦੇਣੀ ਹੈ। ਤੁਸੀਂ ਸੋਚਣਾ ਵੀ ਜੋ ਵੀ ਮੇਰੀਆਂ ਬੁਰੀਆਂ ਸ਼ਕਤੀਆਂ, ਜੋ ਵੀ ਮੇਰੇ ਤੇ ਘਰ ਦੇ ਵਿੱਚ ਕਲੇਸ਼ ਹੈ, ਜੋ ਵੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਜੋ ਵੀ ਮੇਰੇ ਅੱਗੇ ਆਉਣ ਵਾਲਾ ਫਿਊਚਰ ਹੈ ਉਹ ਬ੍ਰਾਈਟ ਹੋ ਜਾਏ, ਜੋ ਵੀ ਮੈਂ ਚਾਹੁੰਦੀ ਹਾਂ ਵਾਹਿਗੁਰੂ ਜੀ। ਤੁਸੀਂ ਸ਼ਿਵਜੀ ਭਗਵਾਨ ਨੂੰ ਮੰਨਦੇ ਹੋ, ਰਾਮਚੰਦਰ ਜੀ ਨੂੰ ਮੰਨਦੇ ਹੋ, ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਜੋ ਵੀ ਤੁਹਾਡੇ ਹੈ ਨਾ, ਤਾਂ ਤੁਸੀਂ ਬਸ ਉਹ ਮਨ ਦੇ ਵਿੱਚ ਪੋਜ਼ਿਟਿਵਿਟੀ ਲੈ ਕੇ ਆਉਣੀ ਹੈ। ਜਿੰਨਾ ਤੁਹਾਡਾ ਮਨ ਪੋਜ਼ਿਟਿਵ ਹੋਊਗਾ, ਜਿੰਨਾ ਤੁਸੀਂ ਉਸ ਚੀਜ਼ ਬਾਰੇ ਸੋਚੋਗੇ ਨਾ, ਤਾਂ ਓਨਾ ਹੀ ਇਹ ਜਿਹੜਾ ਆਪਣਾ ਔਰਾ ਹੁੰਦਾ ਨਾ, ਜਿਹੜਾ ਆਪਣਾ ਆਲਾ ਦੁਆਲਾ ਆਪਣਾ ਬ੍ਰਹਿਮੰਡ ਹੈ ਨਾ, ਉਹ ਆਪਣੇ ਆਪ ਹੀ ਉਸ ਚੀਜ਼ ਨੂੰ ਕਰਨ ਲੱਗ ਜਾਂਦਾ। ਤੁਸੀਂ ਨਾ ਬਿਮਾਰ ਹੋ ਤਾਂ ਤੁਸੀਂ ਇੱਕਦਮ ਸੋਚਣ ਲੱਗ ਜਾਓ ਵੀ ਮੈਂ ਬਿਮਾਰ ਨਹੀਂ ਹੈਗਾ, ਮੈਂ ਤੰਦਰੁਸਤ ਹਾਂ, ਮੈਂ ਬਿਲਕੁਲ ਠੀਕ ਹੋਊਂਗਾ, ਮੈਂ ਹੋਊਂ। ਦੇਖੋ, ਇਹ ਮੈਂ ਖੁਦ ਤੁਹਾਡੇ ਸਾਹਮਣੇ ਦੱਸਿਆ ਵੀ ਸੀ ਪਹਿਲਾਂ, ਕਰਕੇ ਵੀ ਦਿਖਾਇਆ, ਤੇ ਮੈਂ ਆਪਣੀ ਲਾਈਫ ਦੇ ਵਿੱਚ ਜੋ ਵੀ ਕਰਦੀ ਹਾਂ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜੋ ਭੈਣ ਭਰਾ ਹਨਾ ਕਰਦੇ ਨੇ ਤਾਂ ਉਹਨਾਂ ਦੇ ਰਿਜ਼ਲਟ ਉਹਨਾਂ ਦੇ ਸਾਹਮਣੇ ਆ ਰਹੇ ਨੇ, ਕਿਉਂਕਿ ਤੁਹਾਡਾ ਮਨ ਹੀ ਹੈ ਤੁਹਾਨੂੰ ਨੈਗੇਟਿਵਿਟੀ ਵੱਲ ਵੀ ਲਿਜਾਣ ਵਾਲਾ ਤੁਹਾਡਾ ਮਨ ਹੈ ਤੇ ਪੋਜ਼ਿਟਿਵਿਟੀ ਵੱਲ ਵੀ ਤੁਹਾਡਾ ਮਨ ਹੀ। ਇਹ ਚੀਜ਼ ਨੂੰ ਤੁਸੀਂ ਕਰਨਾ ਕਿੰਨੇ ਦਿਨ, ਇਸ ਚੀਜ਼ ਨੂੰ ਤੁਸੀਂ ਘੱਟੋ ਘੱਟ ਸੌ ਪੱਤਾ ਜਲਾਉਣਾ, ਸੌ ਦਿਨ ਲਗਾਤਾਰ। ਦੇਖੋ, ਇਹ ਤੁਹਾਡੇ ਸਿਰਫ ਲਾ ਲਓ ਤੁਸੀਂ ਵੀਹ ਜਾਂ ਪੱਚੀ ਤੀਹ ਰੁਪਏ ਦਾ ਸਾਰਾ ਖਰਚਾ ਹੈ, ਪਰ ਤੁਹਾਡੇ ਘਰ ਦੇ ਵਿੱਚ ਬਰਕਤਾਂ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ, ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ, ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਉਹ ਬਿਲਕੁਲ ਖਤਮ ਹੋ ਜਾਏਗੀ। ਤੇ ਆਉਣ ਵਾਲੇ ਸਾਲ ਦੇ ਵਿੱਚ ਕੀ ਕਰਨਾ, ਕਿਵੇਂ ਕਰਨਾ, ਕੀ ਕੁਝ ਕਰੋਗੇ ਤਾਂ ਤੁਹਾਨੂੰ ਵਾਹਿਗੁਰੂ ਜੀ ਹੋਰ ਪੋਜ਼ਿਟਿਵਿਟੀ, ਹੋਰ ਬਰਕਤਾਂ ਦੇਣ, ਉਹ ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ ਸ਼ੇਅਰ ਕਰਦੀ ਰਹੂੰਗੀ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਨੇ ਕਿ ਸਾਡੇ ਤੇ ਵੀ ਕੋਈ ਐਦਾਂ ਜਾਦੂ ਟੂਣਾ ਕਰ ਰਿਹਾ, ਜੈਲਸੀ ਫੀਲ ਕਰ ਰਿਹਾ। ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜੇ ਉਹ ਇਨਸਾਨ ਨੇ ਨਾ, ਉਹਨਾਂ ਦੇ ਕੁਝ ਨਿਸ਼ਾਨੀਆਂ ਨੇ, ਕਿਉਂਕਿ ਨਾਮ ਤਾਂ ਆਪਾਂ ਦੱਸਾਂਗੇ ਇੱਕ ਦੂਜੇ ਦਾ, ਆਪਾਂ ਨੂੰ ਫਿਰ ਕਲੇਸ਼ ਪੈ ਜਾਂਦਾ ਨਾ, ਉਹੀ ਹੁੰਦਾ ਵੀ ਫਿਰ ਚਾਹੇ ਉਹ ਨਾ ਹੋਵੇ ਉਹ ਇਨਸਾਨ, ਪਰ ਆਪਾਂ ਨੂੰ ਫਿਰ ਵੀ ਉਸ ਤੇ ਸ਼ੱਕ ਹੋ ਜਾਂਦਾ ਹੈਗਾ। ਕਹਿੰਦੇ ਸ਼ੱਕ ਦੇ ਨਾਲ ਬਹੁਤ ਜ਼ਿਆਦਾ ਘਰ ਬਰਬਾਦ ਹੋ ਜਾਂਦੇ ਨੇ। ਤਾਂ ਕਹਿਣ ਤੋਂ ਮੇਰਾ ਭਾਵ ਹੈ ਕਿ ਤੁਸੀਂ ਨੇ ਸਿਰਫ ਇਹ ਦੇਖਣਾ ਹੈਗਾ ਕਿ ਜੋ ਤੁਹਾਡਾ ਇਨਸਾਨ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਵੀ ਹੱਦ ਤੋਂ ਵੱਧ, ਆਪਾਂ ਕਹਿੰਦੇ ਨੇ ਵੀ ਸ਼ਹਿਦ ਤੋਂ ਵੀ ਮਿੱਠਾ ਆਪਣੇ ਨਾਲ ਹੁੰਦਾ ਹਨਾ, ਵੀ ਕਿਸੇ ਵੀ ਗੱਲ ਤੇ ਜੋ ਮੈਂ ਕਹਿੰਦਾ ਵੀ ਮੈਨੂੰ ਚਾਹੇ ਮੈਂ ਚੰਗਾ ਕਰਾਂ ਚਾਹੇ ਮਾੜਾ ਕਰਾਂ, ਵੀ ਉਹ ਮੈਨੂੰ ਨਾ ਉਸੇ ਗੱਲ ਤੇ ਪ੍ਰੋਤਸਾਹਿਤ ਕਰਦਾ, ਉਤਸ਼ਾਹ ਮਤਲਬ ਕਿ ਮੈਨੂੰ ਐਂ ਕਰਦਾ ਵੀ ਹਾਂ ਠੀਕ ਹੈ, ਬਸ ਵਧੀਆ ਵਧੀਆ ਨਾ। ਤੇ ਉਹ ਚੀਜ਼ ਜਿਹੜਾ ਤੁਹਾਡੇ ਨਾਲ ਇਨਸਾਨ ਕਰਦਾ ਹੈ ਤਾਂ ਉਹ ਤੁਹਾਨੂੰ ਕਿਸੇ ਵੀ ਸਮੇਂ ਧੋਖਾ ਦੇ ਸਕਦਾ। ਇਹ ਚੀਜ਼ਾਂ ਕੁਝ ਇਦਾਂ ਦੀਆਂ ਨੇ ਜਿਹੜਾ ਕਿ ਤੁਹਾਡੇ ਮੂੰਹ ਤੇ ਤਾਂ ਤੁਹਾਡੀ ਬਹੁਤ ਤਾਰੀਫ ਕਰਦਾ, ਬਹੁਤ ਤੁਹਾਨੂੰ ਨਾ ਇਦਾਂ ਕਰਦਾ ਵੀ ਹਾਂ, ਪਰ ਪਿੱਠ ਪਿੱਛੇ ਤੁਹਾਨੂੰ ਕਿਤੋਂ ਨਾ ਕਿਤੋਂ ਸੁਣਨ ਨੂੰ ਜ਼ਰੂਰ ਮਿਲੇਗਾ ਵੀ ਉਹ ਤੁਹਾਡੇ ਪ੍ਰਤੀ ਇਹ ਕਹਿ ਰਿਹਾ।
ਕਹਿੰਦੇ ਤੁਹਾਨੂੰ ਬਾਹਰਲਿਆਂ ਤੋਂ ਨੁਕਸਾਨ ਨਹੀਂ ਹੈਗਾ, ਤੁਹਾਨੂੰ ਖੁਦ ਤੇ ਜਿਹੜੇ ਤੁਹਾਡੇ ਹਰਮਨ ਪਿਆਰੇ ਨੇ, ਤੁਹਾਨੂੰ ਲੱਗਦਾ ਵੀ ਮੇਰੇ ਇਹ ਹਰ ਇੱਕ ਦੁੱਖ ਸੁੱਖ ਦੇ ਵਿੱਚ ਸਾਥੀ ਨੇ, ਕਹਿੰਦੇ ਅੱਜ ਕੱਲ ਉਹੀ ਡੰਗ ਮਾਰਦੇ ਆ। ਇਹਦਾ ਤੁਸੀਂ ਇੱਕ ਸ਼ੇਅਰ ਦਾ ਹਨਾ ਸ਼ੇਅਰ ਵੀ ਸੁਣਿਆ ਹੋਣਾ ਸ਼ਾਇਰ ਦਾ। ਉਹ ਕਹਿੰਦੇ ਕਹਿੰਦੇ ਮੇਰੀ कश्ती वहां डूबी जहां पानी कम था, मुझे अपनों ने ही लूटा, गैरों में कहाँ दम था। ਵਹੀ ਹਰ ਤੁਸੀਂ ਦੇਖਿਆ ਹੀ ਆ ਵੀ ਅੱਜ ਕੱਲ ਤੁਹਾਨੂੰ ਬਾਹਰੋਂ ਨਹੀਂ ਕੋਈ ਮਿਲਦਾ, ਗੁਆਂਢੀ ਹੋਊਗਾ, ਤੁਹਾਡਾ ਕੋਈ ਭੈਣ ਭਰਾ ਹੋਊਗਾ, ਤੁਹਾਡਾ ਕੋਈ ਰਿਸ਼ਤੇਦਾਰ ਹੋਊਗਾ ਜਾਂ ਤੁਹਾਡਾ ਕੋਈ ਘਰ ਦਾ ਹੀ ਮੇਨ ਇਨਸਾਨ ਹੋਊਗਾ ਜਿਹੜਾ ਕਿ ਤੁਹਾਡੀਆਂ ਜੜ੍ਹਾਂ ਨੂੰ ਇਦਾਂ ਵੱਢੇਗਾ ਕਿ ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਆਪਾਂ ਫਿਰ ਪਛਤਾਉਂਦੇ ਰਹਿੰਦੇ ਆ ਵੀ ਹੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਚੀਜ਼ ਵੀ ਹੋ ਸਕਦੀ ਹੈ। ਕਹਿੰਦੇ ਜਦੋਂ ਵੀ ਕੋਈ ਕੰਮ ਕਰਨਾ ਨਾ, ਆਪਣੇ ਦਿਲ ਤੋਂ ਨਹੀਂ ਦਿਮਾਗ ਤੋਂ ਸੋਚ ਕੇ ਕਰੋ। ਕਿਸੇ ਨੂੰ ਵੀ, ਮੈਂ ਅਕਸਰ ਤੁਹਾਨੂੰ ਕਹਿੰਦੀ ਹਾਂ ਵੀ ਕਿਸੇ ਨੂੰ ਵੀ ਆਪਣਾ, ਦੇਖੋ ਆਪਾਂ ਕੋਈ ਰੁਜ਼ਗਾਰ ਕਰਦੇ ਹਾਂ, ਆਪਾਂ ਕੋਈ ਪੈਸਾ ਲੈ ਕੇ ਆਉਣੇ ਆ, ਆਪਾਂ ਕਿਤੋਂ ਕਮਾਈ ਆਉਂਦੀ ਹੈ ਆਪਣੀ, ਜਾਂ ਆਪਣੇ ਘਰ ਦੇ ਵਿੱਚ ਕੋਈ ਵੀ ਬਰਕਤ, ਆਪਣਾ ਬੱਚਾ ਕੋਈ ਪੋਜੀਸ਼ਨ ਤੇ ਜਾਂਦਾ ਜਾਂ ਆਪਣਾ ਕੁਝ ਵੀ ਲਾ ਲਓ ਤੁਹਾਡੇ ਘਰ ਦੇ ਵਿੱਚ ਹੁੰਦਾ, ਤਾਂ ਆਪਾਂ ਨੂੰ ਨਾ ਆਦਤ ਹੁੰਦੀ ਵੀ ਆਪਾਂ ਉਹਦੀ ਢੌਂਡੀ ਪਿੱਟਦੇ ਆ, ਆਪਾਂ ਉਹਦੇ ਨਾਲ ਸ਼ੋਅ ਆਫ ਜ਼ਿਆਦਾ ਕਰਦੇ ਆ। ਇਹੀ ਸਭ ਤੋਂ ਵੱਡੀ ਮੇਨ ਗਲਤੀ ਹੈ। ਚਾਹੇ ਉਹ ਤੁਹਾਡਾ ਸਕਾ ਭੈਣ ਭਰਾ ਹੈਗਾ, ਚਾਹੇ ਤੁਹਾਡੇ ਸਕੇ ਮਾਂ-ਬਾਪ ਵੀ ਕਿਉਂ ਨਾ ਹੋਣ, ਉੱਥੋਂ ਵੀ ਉਸ ਚੀਜ਼ ਨੂੰ ਥੋੜਾ ਜਿਹਾ ਤੁਸੀਂ ਨਾ ਓਨਾ ਕੁ ਦੱਸੋ ਜਿੰਨਾ ਕੁ ਤੁਹਾਡੇ ਘਰ ਦੇ ਵਿੱਚ ਉਸ ਚੀਜ਼ ਦਾ ਨੁਕਸਾਨ ਨਾ ਹੋਵੇ, ਕਿਉਂਕਿ ਕੋਈ ਪਤਾ ਨਹੀਂ ਹੁੰਦਾ, ਆਪਾਂ ਆਪਣਾ ਸਮਝਦੇ ਹਾਂ ਕਿ ਉਹ ਕਦੋਂ ਤੁਹਾਡੇ ਪੈਰਾਂ ਤੇ ਨੀਚੇ ਤੁਹਾਨੂੰ ਸਿੱਟ ਦੇਵੇ। ਜੋ ਇਨਸਾਨ ਤੁਹਾਡੇ ਤੋਂ ਜੈਲਸੀ ਫੀਲ ਕਰਦਾ, ਤੁਹਾਡੇ ਤੋਂ ਇਹ ਹੈ ਵੀ ਉਹ ਤੁਹਾਨੂੰ ਚਾਹੁੰਦਾ ਵੀ ਤੁਸੀਂ ਤਰੱਕੀ ਨਾ ਕਰੋ ਨਾ, ਉਹ ਤੁਹਾਡੀ ਹਰ ਇੱਕ ਚੀਜ਼ ਦੇ ਵਿੱਚ ਇੰਟਰਫੇਅਰ ਜ਼ਰੂਰ ਕਰੂਗਾ। ਹਰ ਇੱਕ ਚੀਜ਼ 'ਚ ਸੋਚੂਗਾ ਵੀ ਇਹ ਚੀਜ਼ ਮੈਨੂੰ ਪਤਾ ਚੱਲੇ ਤੇ ਮੈਂ ਇਸ ਦਾ ਨੁਕਸਾਨ ਕਰਾਂ। ਤੁਸੀਂ ਆਪਣੇ ਦੇਖਿਓ ਆਲੇ ਦੁਆਲੇ ਤੁਹਾਡਾ ਇਦਾਂ ਦਾ ਕੋਈ ਨਾ ਕੋਈ, ਜਿਹੜੇ ਭੈਣ ਭਰਾ ਦੇ ਘਰ ਦੇ ਵਿੱਚੋਂ ਬਿਮਾਰੀ ਜਾਂ ਘਰ ਦੇ ਵਿੱਚੋਂ ਕਲੇਸ਼ ਜਾਂ ਤੁਹਾਡੇ ਘਰ ਦੇ ਵਿੱਚੋਂ ਨਸ਼ਾ ਜਾਂ ਤੁਹਾਡੇ ਘਰ ਦੇ ਵਿੱਚੋਂ ਹਨਾ ਇਦਾਂ ਦੀਆਂ ਵੀ ਬਰਕਤਾਂ ਨੇ ਜਿਹੜੀਆਂ ਤੁਹਾਡੀਆਂ ਰੁਕੀਆਂ ਨੇ ਨਾ, ਤਾਂ ਤੁਸੀਂ ਦੇਖਿਓ ਤੁਹਾਡਾ ਕੋਈ ਨਾ ਕੋਈ ਇਦਾਂ ਦਾ ਜ਼ਰੂਰ ਤੁਹਾਡੇ ਨਾਲ ਇਨਸਾਨ ਹੋਵੇ, ਤੁਹਾਡਾ ਕੋਈ ਦੋਸਤ ਹੋਵੇ, ਤੁਹਾਡਾ ਕੋਈ ਭੈਣ ਭਰਾ ਹੋਵੇ, ਤੁਹਾਡਾ ਕੋਈ ਵੀ ਰਿਸ਼ਤੇਦਾਰ ਹੋਵੇ, ਤੁਹਾਡਾ ਕੋਈ ਆਂਢੀ ਗੁਆਂਢੀ ਹੋਵੇ, ਉਹ ਇਦਾਂ ਦਾ ਇਨਸਾਨ ਤੁਹਾਡੀ ਲਾਈਫ ਦੇ ਵਿੱਚ ਜ਼ਰੂਰ ਆਇਆ ਹੋਵੇਗਾ ਜਦੋਂ ਤੋਂ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਸ਼ੁਰੂ ਹੋਈ ਹੈ। ਅਕਸਰ ਮੈਂ ਤਾਈਓ ਕਹਿੰਦੇ ਨੇ ਵੀ ਜਿਹੜਾ ਆਪਦਾ ਪਹਿਨਿਆ ਹੋਇਆ ਕੱਪੜਾ ਹੈਗਾ ਉਹ ਕਿਸੇ ਨੂੰ ਦਾਨ ਨਾ ਦੇਵੋ। ਮਤਲਬ ਇਹ ਨਹੀਂ ਹੈਗਾ ਵੀ ਦਾਨ ਦਿਓ ਨਾ, ਆਪਣੇ ਪੁਰਾਣੇ ਕੱਪੜੇ ਜ਼ਰੂਰ ਦਿਓ, ਪਰ ਉਹਨਾਂ ਨੂੰ ਚੰਗੇ ਤਰੀਕੇ ਨਾਲ ਵਾਸ਼ ਕਰਕੇ, ਚੰਗੇ ਤਰੀਕੇ ਨਾਲ ਜਿਵੇਂ ਨਮਕ, ਸਰਫ ਵਗੈਰਾ ਪਾਣੀ ਨਾਲ ਧੋ ਕੇ ਫਿਰ ਦਿਓ। ਕਦੇ ਵੀ ਆਪਦਾ ਪਹਿਨਿਆ ਹੋਇਆ ਕੱਪੜਾ ਕਿਸੇ ਨੂੰ ਨਾ ਦਿਓ। ਅੱਜ ਕੱਲ੍ਹ ਜ਼ਿਆਦਾਤਰ ਜਾਦੂ ਟੂਣੇ, ਤੰਤਰ ਮੰਤਰ, ਬਿਮਾਰੀਆਂ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਪਾਰਲਰਾਂ ਦੇ ਵਿੱਚ ਜਾਂਦੇ ਹਾਂ, ਉੱਥੇ ਵਾਲ ਕਟਵਾਉਣੇ ਆ, ਪਤਾ ਨਹੀਂ ਉੱਥੇ ਆਪਣੇ ਨਾਲ ਦੇ ਕਿੰਨੇ ਹੁੰਦੇ ਨੇ ਜਿਹੜੇ ਕਿ ਤੁਹਾਡੇ ਨਾਲ ਹੀ ਹੁੰਦੇ ਨੇ, ਤੁਹਾਨੂੰ ਪਤਾ ਵੀ ਨਹੀਂ ਚੱਲਦਾ ਵੀ ਕਦੋਂ ਇਹ ਚੀਜ਼ ਹੋ ਗਈ, ਕਿਉਂਕਿ ਇਹ ਚੀਜ਼ਾਂ ਵਾਲਾਂ ਤੋਂ, ਕੱਪੜਿਆਂ ਤੋਂ, ਤੁਹਾਡੇ ਪਹਿਨਣ ਵਾਲੀਆਂ ਜੁੱਤੀਆਂ ਵਗੈਰਾ ਤੋਂ ਹੀ। ਇਹ ਕੁਝ ਨਿਸ਼ਾਨੀਆਂ ਮੈਂ ਤੁਹਾਨੂੰ ਇਸ ਲਈ ਦੱਸੀਆਂ ਨੇ ਕਿ ਜੋ ਇਨਸਾਨ ਤੁਹਾਡੇ ਮੂੰਹ ਤੇ ਤੁਹਾਡਾ ਬਹੁਤ ਹੋਏਗਾ, ਤੁਹਾਨੂੰ ਵੀ ਲੱਗੇਗਾ ਵੀ ਹਾਂ ਮੇਰਾ ਬਹੁਤ, ਪਰ ਤੁਹਾਨੂੰ ਬਾਹਰ ਤੋਂ ਸੁਣਨ ਨੂੰ ਮਿਲੇਗਾ ਵੀ ਹਾਂ ਤੁਹਾਡੇ ਬਾਰੇ ਉਹ ਇਹ ਕਹਿ ਰਿਹਾ, ਤਾਂ ਸਮਝ ਲਓ ਵੀ ਕਿਤੇ ਕੁਛ ਨਾ ਕੁਛ ਗੜਬੜ ਜ਼ਰੂਰ ਹੈ।
ਮੈਂ ਕੋਈ ਬਿਜ਼ਨਸ ਕਰਨ ਲੱਗਿਆ, ਮੈਂ ਆਪਣੇ ਕਿਸੇ ਵੀ ਪਿਆਰੇ ਨੂੰ ਦੱਸਤਾ, ਪਰ ਉਹਦੇ ਵਿੱਚ ਨਾ ਮੈਨੂੰ ਘਾਟਾ ਹੋਇਆ ਜਾਂ ਫਿਰ ਉਹ ਚੀਜ਼ ਨੂੰ ਉਸਨੇ ਪਹਿਲਾਂ ਕਰ ਲਿਆ, ਤਾਂ ਸਮਝ ਲਓ ਵੀ ਉਹ ਤੁਹਾਡਾ ਹਿੱਤ ਨਹੀਂ ਚਾਹ ਰਿਹਾ, ਤੁਹਾਡਾ ਭਲਾ ਨਹੀਂ ਚਾਹ ਰਿਹਾ। ਤੁਹਾਡੇ ਤੇ ਹਰ ਟਾਈਮ ਨਿਗਾਹ ਰੱਖਣ ਵਾਲਾ, ਜਿਹਨੂੰ ਤੁਸੀਂ ਹਰ ਆਪਣੇ ਦਿਲ ਦੀ ਗੱਲ ਦੱਸਦੇ ਹੋ, ਉਹੀ ਇਨਸਾਨ ਜਾਂ ਤਾਂ ਫਿਰ ਗਾਹਾਂ ਦੱਸ ਰਿਹਾ ਕਿਸੇ ਨੂੰ, ਜਾਂ ਫਿਰ ਉਹ ਖੁਦ ਹੀ ਤੁਹਾਡੇ ਪਿੱਠ ਪਿੱਛੇ ਵਾਰ ਕਰ ਰਿਹਾ। ਇਸ ਚੀਜ਼ ਨੂੰ ਤੁਸੀਂ ਜ਼ਰੂਰ ਗੌਰ ਕਰਨੀ ਹੈ। ਇਹ ਨਹੀਂ ਹੈਗਾ ਵੀ ਆਪਾਂ ਆਪਣੇ ਪਿਆਰਿਆਂ ਤੇ, ਆਪਣੇ ਭੈਣ ਭਰਾਵਾਂ ਤੇ ਸ਼ੱਕ ਕਰਨ ਲੱਗ ਜਾਈਏ, ਮੇਰਾ ਮਤਲਬ ਇਹ ਨਹੀਂ ਹੈਗਾ, ਪਰ ਸਿਰਫ ਚੁਕੰਨੇ ਰਹਿਣਾ। ਤੁਸੀਂ ਇਹ ਦੇਖਣਾ ਜ਼ਰੂਰ ਹੈ ਕਿ ਕਿਸ ਤੋਂ ਤੁਹਾਡਾ ਨੁਕਸਾਨ ਹੋ ਰਿਹਾ, ਕਿਉਂਕਿ ਅੱਖਾਂ ਬੰਦ ਕਰਨਾ, ਮੈਂ ਤਾਂ ਇਹੀ ਕਹੂੰਗੀ ਵੀ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਤੇ ਨਹੀਂ, ਖੁਦ ਆਪਣੇ ਆਪ ਤੇ ਵੀ ਜੇ ਆਪਾਂ ਕਹੀਏ ਵੀ ਮੈਂ ਆਪਣੇ ਆਪ ਤੇ ਵਿਸ਼ਵਾਸ ਕਰ ਲੂੰ, ਮੈਂ ਆਪਣੇ ਆਪ ਦਾ ਗਰੰਟੀ ਦੇ ਦੂੰ, ਬਿਲਕੁਲ ਨਹੀਂ, ਕਿਉਂਕਿ ਕੋਈ ਪਤਾ ਨਹੀਂ ਕਿਸ ਟਾਈਮ ਤੇ ਜਾ ਕੇ ਅਜਿਹਾ ਆਪਣਾ ਮਾੜਾ ਕਰਮ ਜਾਗ ਜਾਵੇ ਕਿ ਆਪਾਂ ਖੁਦ ਦੀਆਂ ਨਜ਼ਰਾਂ ਵਿੱਚੋਂ ਹੀ ਗਿਰ ਜਾਈਏ। ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੋਈ ਹੈ ਕਿ ਜੋ ਮੈਂ ਤੁਹਾਨੂੰ ਦੱਸਿਆ, ਇਸ ਚੀਜ਼ ਨੂੰ ਤੁਸੀਂ ਨੇ ਜ਼ਰੂਰ ਕਰਨਾ, ਤਾਂ ਦੇਖਿਓ ਤੁਹਾਡੀ ਲਾਈਫ ਦੇ ਵਿੱਚ ਕਿੰਨਾ ਫਰਕ ਪਵੇਗਾ। ਤੇ ਜੋ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਸ ਚੀਜ਼ ਤੋਂ ਤੁਸੀਂ ਚੁਕੰਨੇ ਜ਼ਰੂਰ ਰਹਿਣਾ। ਤੇ ਕਈ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਨੇ ਬੱਚਿਆਂ ਵਾਸਤੇ ਵੀ, ਨਸ਼ੇ ਵਾਸਤੇ ਵੀ, ਪਰਿਵਾਰ ਦੇ ਵਿੱਚ ਕਿ ਮੇਰੇ ਪਤੀ ਇਦਾਂ ਕਰਦੇ ਆ ਤੇ ਘਰ ਦੇ ਵਿੱਚੋਂ ਬਿਮਾਰੀ ਕਲੇਸ਼ ਇਦਾਂ ਨਹੀਂ ਜਾ ਰਿਹਾ। ਦੇਖੋ, ਮੈਂ ਇਕੱਲੇ ਇਕੱਲੇ ਭੈਣ ਭਰਾ ਨੂੰ ਕਮੈਂਟ ਦੇ ਜਵਾਬ 'ਚ ਲਿਖੂੰਗੀ ਤਾਂ ਤੁਹਾਨੂੰ ਕੱਲ ਸਮਝ ਨਹੀਂ ਆਉਣੀ, ਤਾਂ ਮੈਂ ਇਹ ਚੀਜ਼ ਤੇ ਕੱਲ ਨੂੰ ਵੀਡੀਓ ਤੁਹਾਡੇ ਵਾਸਤੇ ਸਪੈਸ਼ਲ ਪਾਉਂਗੀ, ਤਾਂ ਉਹ ਚੀਜ਼ ਤੁਸੀਂ ਜ਼ਰੂਰ ਕਰਨੀ। ਬਹੁਤ ਹੀ ਪਾਵਰਫੁਲ ਰੈਮਡੀ ਹੈ ਜਿਹੜੀ ਮੈਂ ਕੱਲ ਨੂੰ ਤੁਹਾਨੂੰ ਦੱਸੂੰਗੀ, ਤਾਂ ਜ਼ਰੂਰ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ।